Punjab University ਦੇ ਵਿੱਚ ਇੱਕ ਵਾਰ ਫਿਰ ਤੋਂ ਹੰਗਾਮਾ ਹੁੰਦਾ ਹੋਇਆ ਦਿਖਾਈ ਦੇ ਰਿਹਾ ਔਰ ਵਿਦਿਆਰਥੀਆਂ ਵੱਲੋਂ ਗੇਟ ਹੈ ਉਹ ਬੰਦ ਕਰ ਦਿੱਤਾ ਗਿਆ। ਤਾਂ ਇਸ ਗੇਟ ਦੀ ਪੂਰੀ ਵਜ੍ਹਾ ਜਿਹੜੀ ਹੈ ਉਹ ਜ਼ਰੂਰ ਜਾਣਾਂਗੇ ਕਿ ਅਸਲ ਦੇ ਵਿੱਚ ਗੱਲਬਾਤ ਕੀ ਹੋਈ ਹੈ। ਗੇਟ ਨੰਬਰ 1 ਜਿਹੜਾ ਹੈ ਉਹ ਵਿਦਿਆਰਥੀਆਂ ਵੱਲੋਂ ਬੰਦ ਕਰ ਦਿੱਤਾ ਗਿਆ। ਤਾਂ ਇੱਕ ਵਾਰ ਇਹ ਵੀ ਤਸਵੀਰਾਂ ਜਿਹੜੀਆਂ ਨੇ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਜ਼ਰੂਰ ਜਿਹੜਾ ਉਹ ਇੱਥੇ ਦਿਖਾਵੇ ਕਿ ਇੱਥੇ ਜਿਹੜਾ ਗੇਟ ਨੰਬਰ 1 ਹੈ ਉਹ ਬੰਦ ਕਿਉਂ ਕੀਤਾ ਗਿਆ, ਕੀ ਗੱਲਬਾਤ ਕੀ ਹੋਈ ਹੈ ਔਰ ਇਸ ਦੇ ਨਾਲ ਨਾਲ ਪੁਲਿਸ ਜਿਹੜੀ ਹੈ ਉਸ ਦੀ ਕੀ ਕੁਝ ਕਾਰਗੁਜ਼ਾਰੀ, ਕੀ ਇਹਨੂੰ ਹੋਇਆ ਕੀ ਹੈ, ਕਿਉਂ ਗੇਟ ਬੰਦ ਕਰ ਦਿੱਤਾ?
ਪਤਾ ਨਹੀਂ ਜੀ ਇਹਨਾਂ ਨੂੰ ਕੀ ਮੂਰਖਤਾ ਚੜੀ ਹੋਈ ਹੈ ਜੀ। ਲੰਗਰ ਵਾਲੀ ਟਰਾਲੀ ਆਈ 3 ਨੰਬਰ ਗੇਟ ਤੋਂ, ਉਹ ਕਹਿੰਦੇ ਲੰਗਰ ਲੈ ਜਾਓ, ਟਰਾਲੀ ਨਹੀਂ ਜਾਊਗੀ। ਹੁਣ ਲੰਗਰ ਜੀ ਜਿੰਨਾ ਸਮਾਨ ਉਹ ਮੋਢਿਆਂ ਤੇ ਤਾਂ ਜਾਂਦਾ ਨਹੀਂ ਹੁੰਦਾ। ਤਾਂ ਗੱਲ ਤਾਂ ਇਹੀ ਸੀਗੀ, ਪਹਿਲਾਂ ਇਹਨਾਂ ਨੇ ਤਿੰਨ ਉਧਰੋਂ ਭੇਜਤੀ ਇੱਥੇ 1 ਨੰਬਰ, ਫਿਰ ਇਹ ਇੱਥੇ ਖੜਾ ਕੇ ਖੜ ਗਏ ਜੀ ਕਿ 1 ਨੰਬਰ ਤੋਂ ਜਾਇਆ ਕਰੋ। ਸਾਡਾ ਇਹ ਜੀ ਇਹੋ ਜਿਹੀ ਕੋਈ ਰੋਕਥਾਮ ਇੱਥੇ ਪਹਿਲਾਂ ਨਾ ਐਗਜ਼ਿਸਟ ਕਰਦੀ ਆ ਨਾ ਕਰੂਗੀ। ਇਹ ਕੌਣ ਹੁੰਦੇ ਨੇ ਦੱਸਣ ਵਾਲੇ ਵੀ ਕਿਹੜੀ ਟਰਾਲੀ ਕਿੱਧਰ ਦੀ ਜਾਊਗੀ? ਜਿਹਨੇ ਜਿੱਥੋਂ ਆਉਣਾ ਹੋਊਗਾ, ਜਦੋਂ ਗੇਟ ਖੁੱਲੇ ਨੇ ਤਾਂ ਸਾਰਿਆਂ ਵਾਸਤੇ ਖੁੱਲੇ।
ਨਹੀਂ, ਨਾਲੇ ਵੀ ਕਹਿੰਦੇ ਵੀ ਗਾਲਾਂ ਗੁਲਾਂ ਵੀ ਕੱਢੀਆਂ ਉਹਨਾਂ ਨੂੰ, ਕੋਈ ਲੰਗਰ ਲਿਆਉਣ ਤੋਂ ਕੋਈ ਗੱਲਬਾਤ ਬਹਿਸ ਹੋਈ ਹੈ।
ਨਹੀਂ, ਗਾਲਾਂ ਵਾਲੀ ਕੋਈ ਗੱਲ ਨਹੀਂ ਜੀ। ਉਹਨਾਂ ਨੂੰ ਇਹਨਾਂ ਨੇ ਬਸ ਇਹੀ ਕਿਹਾ ਕਿ ਯਾਰ ਅਸੀਂ ਇੱਥੋਂ ਵੜਨ ਨਹੀਂ ਦੇ ਸਕਦੇ, ਕਹਿੰਦੇ ਲੰਗਰ ਲੈ ਜਾਓ, ਟਰਾਲੀ ਨਹੀਂ ਜਾਊਗੀ। ਹੁਣ ਲੰਗਰ ਮੋਢਿਆਂ ਤੇ ਜਾ ਕੇ ਥੋੜੀ ਜਾਊਗਾ ਜੀ। ਹੁਣ ਉੱਥੇ ਕਿਹੜਾ ਓਨਾ ਚਿਰ ਗੇਟ ਬੰਦ ਆ ਜੀ, ਪਹਿਲਾਂ ਕਿ ਉਹਦੀ ਜ਼ਿੰਮੇਵਾਰੀ ਲੈਣ ਜੀ ਜਿਹਨੇ ਲਿਆ, ਜਿਹੜੇ ਅਫਸਰ ਨੇ ਕਰਿਆ ਜੀ।
ਤੇ ਹੁਣ ਤੁਸੀਂ ਗੇਟ ਬੰਦ ਕਰਤੇ? ਨਹੀਂ, ਇਹ ਕਿਹਾ ਕਿੰਨੇ ਕੀ ਇਹ ਗੱਲ?
ਇਹ ਉਰੇ ਬਲਜੀਤ ਸਿੰਘ ਹੈ ਜੀ ਇੱਕ, ਮਤਲਬ ਸਿਕਿਉਰਿਟੀ ਅਫਸਰ, ਉਹਨੇ ਕਿਹਾ ਤੇ ਉਹ ਕਹਿੰਦਾ ਮੈਨੂੰ OSD ਨੇ ਕਿਹਾ ਜਿਹੜਾ ਇਹਨਾਂ ਨੇ ਰੱਖਿਆ ਹੋਇਆ ਜੀ। ਹੁਣ ਉਹ ਜਿਹੜਾ ਵੀ ਆਪਦੀ ਜ਼ਿੰਮੇਵਾਰੀ ਫਿਕਸ ਕਰੇ ਜੀ।
OSD ਮਤਲਬ ਹੋਈ ਚੰਡੀਗੜ੍ਹ ਪੁਲਿਸ ਦੀ ਹੈ ਗੱਲ?
ਉਹ ਨਾ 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 ਜੀ, ਚੰਡੀਗੜ੍ਹ ਪੁਲਿਸ ਦਾ ਨਹੀਂਗਾ, ਰਿਟਾਇਰਡ ਪੁਲਿਸ ਅਫਸਰ ਆ ਜੀ ਇੱਥੇ, ਮਤਲਬ ਇਹਨਾਂ ਨੇ ਰੱਖਿਆ ਹੋਇਆ ਵੀ ਸਿਕਿਉਰਿਟੀ ਦੇ ਅਰੇਂਜਮੈਂਟਸ ਵਾਸਤੇ, ਉਹ ਮਤਲਬ ਇਹਨਾਂ ਨੂੰ ਗਾਈਡ ਕਰਦਾ। ਹੁਣ ਉਹ OSD ਨੇ ਕਿਹਾ ਤਾਂ OSD ਜ਼ਿੰਮੇਵਾਰੀ ਲਵੇ ਜੀ। ਜੇ ਬਲਜੀਤ ਨੇ ਆਪ ਕਰਿਆ, ਮਤਲਬ ਉੱਤੋਂ ਬਲਜੀਤ ਸਿੰਘ ਹੈ ਜੀ, ਪੱਗ 'ਚ ਸਿਰਫ ਉਹਨੇ ਫਸਾਇਆ ਹੋਇਆ ਐਵੇਂ ਜਿਹਨੂੰ ਕਹਿੰਦੇ ਆ ਕਿ ਮਤਲਬ ਜ਼ਿੰਮੇਵਾਰੀ ਲਵੇ ਜੀ। ਉਹਨੂੰ ਇੰਨੇ ਕੁ ਤਾਂ ਤਮੀਜ਼ ਹੋਣੀ ਚਾਹੀਦੀ ਹੈ ਕਿ ਲੰਗਰ ਕਿਵੇਂ ਜਾਂਦਾ, ਲੰਗਰ ਮੋਢਿਆਂ ਤੇ ਤਾਂ ਜਾਂਦਾ ਨਹੀਂ, ਉਹ ਵਿਚਾਰੇ ਟਰਾਲੀ ਭਰੀ ਆਉਂਦੇ ਨੇ ਜੀ। ਉਹਨਾਂ ਨੂੰ ਕਹੀ ਜਾ ਰਿਹਾ ਲੰਗਰ ਲੈ ਜਾਓ, ਟਰਾਲੀ ਨਹੀਂ ਜਾਊਗੀ।
ਮਤਲਬ ਵੱਖਰੇ ਵੱਖਰੇ ਗੇਟ ਤੇ ਇੱਕ ਤਰੀਕੇ ਨਾਲ ਹਰਾਸ ਕਰਨ ਦੀ ਕੋਸ਼ਿਸ਼ ਆ ਪਹਿਲਾਂ।
ਹਰਾਸ ਕਰ ਰਹੇ ਨੇ ਜੀ। ਉਹ ਪਹਿਲਾਂ ਵਿਚਾਰੇ ਦੇਖੋ ਬਾਹਰੋਂ ਆਉਂਦੇ ਬੰਦੇ ਨੂੰ ਜਦੋਂ ਕੋਈ ਇੱਕ ਗੇਟ ਤੋਂ ਰੋਕ ਲੈਂਦਾ ਜੀ, ਉਹਨੂੰ ਤਾਂ ਇਹੀ ਹੋ ਜਾਂਦਾ ਨਾ ਵੜਨ ਨਹੀਂ ਦੇ ਰਹੇ। ਉਹ ਫਿਰ ਬਾਈ ਨੂੰ 3 ਨੰਬਰੋਂ ਤੁਸੀਂ ਕਹੋਗੇ ਇੱਕ ਜਾ, ਫਿਰ ਇਹਨਾਂ ਨੇ ਇੱਕ ਖੜਾ ਕੇ ਰੱਖਿਆ, ਉਹਨੇ ਚ ਉੱਥੇ ਗਾਲਾਂ ਗੂਲਾਂ।
ਪੂਰਾ ਸਮੀਕਰਨਾਂ ਜਿਹੜੀਆਂ ਨੇ ਉਹ ਜ਼ਰੂਰ ਇਸ ਬਾਬਤ ਨਿਕਲ ਕੇ ਆ ਰਹੀਆਂ ਨੇ, ਪਰ ਹੁਣ ਫਿਲਹਾਲ ਜਦੋਂ ਇੱਥੋਂ ਰੋਕਿਆ ਗਿਆ ਕੀ ਮੰਨੀ ਜਾ ਰਹੀ ਹੈ, ਇਹ ਅਸਲ ਗੱਲਬਾਤ ਕੀ ਮੰਨੀ ਜਾ ਰਹੀ ਹੈ, ਤਾਂ ਉਸ ਦੇ ਉੱਤੇ ਹੁਣ ਜਦੋਂ ਰਸਤਾ ਹੈ ਤਾਂ ਉਹ ਗਲਤ ਜਿਹੜਾ ਹੈ ਬੰਦ ਕਰ ਦਿੱਤਾ ਗਿਆ ਸੀ, ਜਿਸ ਕਰਕੇ ਹੁਣ ਪੁਲਿਸ ਵੱਲੋਂ ਵੀ ਗੱਲਬਾਤ ਹੋਣੀ ਹੈ ਔਰ ਨਾਲ ਦੀ ਨਾਲ ਯੂਨੀਵਰਸਿਟੀ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਹੋਣੀ ਹੈ। ਤਾਂ ਕਿਤੇ ਨਾ ਕਿਤੇ ਜੋ ਸਥਿਤੀ ਹੈ ਉਹ ਅਜੇ ਵੀ ਬਰਕਰਾਰ ਹੈ। ਤਾਂ ਵਿਵਾਦ ਜਿਹੜਾ ਉਹ ਛਿੜਦਾ ਹੋਇਆ ਦਿਖਾਈ ਜ਼ਰੂਰ ਦੇ ਰਿਹਾ ਔਰ ਇੱਥੇ ਲੋਕਾਂ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ ਉਹ ਰਸਤੇ ਨੂੰ ਬੰਦ ਨਾ ਕਰਨ, ਪਰ ਇਸ ਦਾ ਅਸਲ ਜਿਹੜਾ ਸਿਹਰਾ ਹੈ ਉਹ ਕਿਸ ਵੱਲ ਹੈ, ਕਿਉਂ ਇਸ ਨੂੰ ਰੋਕਣ ਦੇ ਲਈ ਕਿਹਾ ਗਿਆ, ਕਿਉਂ ਲੰਗਰ ਜਿਹੜਾ ਉਹ ਅੰਦਰ ਨਹੀਂ ਜਾਣ ਦਿੱਤਾ ਗਿਆ ਰਿਹਾ, ਕਿਉਂਕਿ ਲਗਾਤਾਰ ਮੀਟਿੰਗਾਂ ਜਿਹੜੀਆਂ ਪ੍ਰਸ਼ਾਸਨ ਕਰ ਰਿਹਾ, ਤਾਂ ਉਸ ਮੀਟਿੰਗ ਦੇ ਵਿੱਚ ਅੱਗੇ ਦੀ ਤਸਵੀਰ ਕੀ ਨਿਕਲਦੀ ਹੈ। ਤਾਂ ਬੈਰੀਕੇਡਿੰਗ ਲਗਾ ਕੇ ਜਿਹੜੇ ਰਸਤੇ ਨੇ ਉਹਨਾਂ ਨੂੰ ਬੰਦ ਕਰਨ ਦੀ ਗੱਲ ਆਖੀ ਗਈ ਹੈ, ਪਰ ਹੁਣ ਅਸਲ ਕੀ ਕੁਝ ਤਸਵੀਰ ਨਿਕਲਦੀ ਹੈ, ਕੀ ਕੁਝ ਐਕਸ਼ਨ ਪਲਾਨ ਜਿਹੜਾ ਉਹ ਰਹਿੰਦਾ ਹੈ, ਉਹ ਅਜੇ ਦੇਖਣਾ ਹੋਵੇਗਾ। ਚੰਡੀਗੜ੍ਹ ਤੋਂ ਮਨਜੋਤ ਸਿੰਘ ਦੀ report, camera person Inderjit Singh, PTC news.